ਘੋੜਿਆਂ ਦੇ ਸ਼ੌਂਕੀ ਮੁੱਢ ਤੋਂ ਸਾਡੇ ਸਾਰੇ ਚਾਚੇ ਤਾਏ, ਘੋੜਿਆਂ ਦੀ ਗੱਲ ਤਾਂ ਤੁਸੀਂ ਬਹੁਤ ਸੁਣੀ ਹੋਏਗੀ, ਪਰ ਤੁਹਾਨੂੰ ਅੱਜ ਅਸੀਂ ਘੋੜਿਆਂ ਦੇ ਫਾਰਮ ਤੇ ਲੈ ਕੇ ਆਏ ਹਾਂ ਜਿਹਦਾ ਕਿ ਨਾਮ ਆ Big Brother Stud Farm Ludhiana. ਵੀਰੇ, ਅੱਜ ਤੁਹਾਡੇ ਕੋਲ ਅਸੀਂ ਆਏ ਸੀਗੇ ਕਿ ਪਠਾਨ ਆ ਜਿਹੜਾ ਤੁਹਾਡਾ ਘੋੜਾ ਜੀ, ਉਹਦੀ ਅਸੀਂ ਬਰੀਫ ਇਨਫੋਰਮੇਸ਼ਨ ਲੈਣ ਲਈ ਤੇ ਕਿੱਥੇ ਕਿੱਥੇ ਉਹ ਸ਼ੋਅ ਜਿੱਤੇ ਆ, ਕਿੱਥੋਂ ਬਰੀਡ ਹੋਇਆ ਤੇ ਕਿਵੇਂ ਬਰੀਡ ਹੋਇਆ।
ਹਾਂਜੀ। ਵੀਰੇ, ਜਿਹੜਾ ਪਠਾਨ ਘੋੜਾ ਆਪਣੇ ਕੋਲ ਇਸ ਸਮੇਂ, ਉਹ ਕਾਲੇ ਕੰਟੇ ਦਾ ਪੁੱਤ ਆ ਤੇ ਉਹਦੀ ਮਾਂ ਘੋੜੀ ਹੈਗੀ ਆ ਮਨਾਰ, ਉਹ ਨਾਗ ਦੀ ਆ। ਮੇਰੇ ਘਰੇ ਹੀ ਜੰਮਿਆ ਤੇ ਮੈਂ ਹੀ ਉਹਨੂੰ ਵੱਡਾ ਕੀਤਾ ਵਾ। ਤੇ ਰਹੀ ਉਹਦੀ ਸ਼ੋਜ਼ ਦੀ ਇਨਫੋਰਮੇਸ਼ਨ ਦੀ ਗੱਲ, ਉਹ ਐਦਾਂ ਹੋਈ ਆ, ਨਕੰਦ ਤੋਂ ਲੈ ਕੇ, ਨਕੰਦ ਸਾਡੀ ਕੈਟਾਗਰੀ ਹੁੰਦੀ ਆ ਛੋਟਿਆਂ ਤੋਂ ਲੈ ਕੇ ਵੱਡੇ ਤੱਕ।
ਹਾਂਜੀ।
ਨਕੰਦ ਦੇ ਵਿੱਚ ਉਹ ਕਾਫੀ ਜਗ੍ਹਾ ਜਿੱਤਿਆ, ਫਿਰ ਦੋ ਦੰਦ ਦੇ ਵਿੱਚ ਕਾਫੀ ਜਗ੍ਹਾ ਜਿੱਤਿਆ, ਫਿਰ ਚਾਰ ਦੰਦ ਦੇ ਵਿੱਚ ਕਾਫੀ ਜਗ੍ਹਾ ਜਿੱਤਿਆ। ਉਹਦੇ ਚੋਂ ਇਹ ਆਲ ਓਵਰ ਇੰਡੀਆ ਦੇ ਵਿੱਚ ਹੀ ਆ ਜਾਂਦਾ ਜਿੱਥੇ ਜਿੱਥੇ ਇਹ ਘੋੜੇ ਨੇ ਆਪਣੀ ਜਿੱਤ ਹੋਈ ਆ। ਉਹਦੇ ਚੋਂ ਜਿਵੇਂ ਜੋਧਪੁਰ ਲਾ ਲਓ, ਜਾਂ ਤੁਸੀਂ ਹਨੂੰਮਾਨਗੜ੍ਹ ਰਾਜਸਥਾਨ ਦੇ ਵਿੱਚ ਲਾ ਲਓ, ਜਾਂ ਤੁਸੀਂ ਮੁਕਤਸਰ ਸਾਹਿਬ ਲਾ ਲਓ, ਜਾਂ ਤੁਸੀਂ ਮੋਗਾ ਸ਼ੋਅ ਲਾ ਲਓ, ਡਿਫਰੈਂਟ ਡਿਫਰੈਂਟ ਕੈਟਾਗਰੀਆਂ ਨੂੰ ਇਹ ਧੁਰ ਤੱਕ ਆਇਆ ਵਾ।
ਵੀਰੇ, ਪਠਾਨ ਦੀ ਏਜ ਕਿੰਨੀ ਆ?
ਪਠਾਨ ਚਾਰ ਦੰਦ ਹੋ ਗਿਆ ਇਸ ਟਾਈਮ। ਮਤਲਬ ਇਹ ਸਮਝ ਲਓ ਆਪਦੀ ਕੈਟਾਗਰੀ 'ਚ ਸਭ ਤੋਂ ਛੋਟਾ ਘੋੜਾ ਸੀ ਜਿਹਦੀ ਏਜ ਸਭ ਤੋਂ ਘੱਟ ਸੀਗੀ, ਬਾਕੀ ਘੋੜੇ ਦੀ ਏਜ 'ਚ ਬਹੁਤ ਵੱਡੇ ਸੀਗੇ।
ਵੀਰੇ, ਮੋਗੇ ਸ਼ੋਅ ਤੇ ਘੋੜੇ ਆਏ ਕਿੰਨੇ ਸੀਗੇ?
ਘੋੜੇ ਉੱਥੇ ਵੀਰੇ ਕਾਫੀ ਐਂਟਰੀਆਂ ਹੁੰਦੀਆਂ ਹੁੰਦੀਆਂ, ਤੁਸੀਂ ਮੇਰੇ ਆਈਡੀਆ ਨਾਲ ਜਿੰਨਾ ਕੁ ਮੈਨੂੰ ਆਪਦੇ ਚੇਤੇ ਨਾਲ ਚੇਤਾ ਵੀ ਮੈਨੂੰ ਲੱਗਦਾ 47 ਦੇ ਅਰਾਊਂਡ ਬਾਉਂਡ ਉੱਥੇ ਘੋੜੇ ਸੀਗੇ ਇਸ ਸਮੇਂ।
ਤੇ ਵੀਰੇ, ਤੁਸੀਂ ਇਹ ਘੋੜੇ ਨੂੰ ਰੈਡੀ ਕਿਵੇਂ ਕਰਦੇ ਹੋ? ਇਹਨਾਂ ਦੀ ਖੁਰਾਕ ਤੁਸੀਂ ਟੇਕ ਕੇਅਰ ਕੌਣ ਕਰਦਾ ਤੇ ਕਿਵੇਂ ਕਰਦੇ ਹੋ ਤੁਸੀਂ ਇਹਨਾਂ ਦੀ?
ਵੀਰੇ, ਟੇਕ ਕੇਅਰ ਤਾਂ ਸਾਡੇ ਕੋਲ ਪਰਸਨਲੀ ਆਪਣੇ ਬੰਦੇ ਰੱਖੇ ਹੋਏ ਆ ਜਿਹੜੇ ਇਹਨਾਂ ਦੀ ਟੇਕ ਕੇਅਰ ਕਰਦੇ, ਉਹ ਰਾਜਸਥਾਨ ਤੋਂ ਪਰਸਨਲ ਬੰਦੇ ਨੇ, ਉਹਨਾਂ ਦੇ ਉੱਤੇ ਜੋ ਇਹਨਾਂ ਦੀ ਕਰਦੇ ਆ ਟੇਕ ਕੇਅਰ। ਬਾਕੀ ਅਸੀਂ ਸਾਰੇ ਨਾਲ ਮਿਲ ਕੇ ਕਰਦੇ ਆ, ਮੇਰਾ ਪਰਿਵਾਰ, ਮੇਰੇ ਚਾਚਾ ਜੀ ਜਾਂ ਮੇਰੇ ਫਾਦਰ, ਸਾਰੇ ਹੀ ਕਰਦੇ ਆ। ਤੇ ਦੂਸਰੀ ਗੱਲ ਰਹਿ ਗਈ ਉਹਨਾਂ ਦੀ ਕਿਵੇਂ ਤਿਆਰੀ ਕਰਦੇ ਆ, ਵੀਰੇ ਉਹ ਤਿਆਰੀ ਤਾਂ ਜਿਵੇਂ ਡਾਈਟ ਦੀ ਪ੍ਰੋਪਰ ਕੇਅਰ ਰੱਖਣੀ ਇਹਨਾਂ ਦੀ, ਇਹਨਾਂ ਨੂੰ ਪ੍ਰੋਪਰ ਐਕਸਰਸਾਈਜ਼ ਦੇਣੀ, ਇਹਨਾਂ ਦਾ ਪੂਰਾ ਪ੍ਰੋਪਰ ਧਿਆਨ ਰੱਖਣਾ ਵੀ ਕੀ ਇਹ ਐਕਟੀਵੇਸ਼ਨ ਇਹਨਾਂ ਦੀ ਬੋਡੀ 'ਚ ਜਾਂ ਕੀ ਇਹ ਆਪਦਾ ਬਿਹੇਵ ਕਰਦੇ ਨੇ।
ਘੋੜਿਆਂ ਦੇ ਸ਼ੌਂਕੀ ਮੁੱਢ ਤੋਂ ਸਾਡੇ ਸਾਰੇ ਚਾਚੇ ਤਾਏ, ਘੋੜਿਆਂ ਦੀ ਗੱਲ ਤਾਂ ਤੁਸੀਂ ਬਹੁਤ ਸੁਣੀ ਹੋਏਗੀ, ਪਰ ਤੁਹਾਨੂੰ ਅੱਜ ਅਸੀਂ ਘੋੜਿਆਂ ਦੇ ਫਾਰਮ ਤੇ ਲੈ ਕੇ ਆਏ ਹਾਂ ਜਿਹਦਾ ਕਿ ਨਾਮ ਆ Big Brother Stud Farm Ludhiana. ਅੱਜ ਤੁਹਾਨੂੰ ਮਾਲਵਾੜੀ ਹਾਰਸਸ ਦੇ ਬਾਰੇ ਇਨਫੋਰਮੇਸ਼ਨ ਦਵਾਂਗੇ, ਇਹਨਾਂ ਦੀ ਬਲੱਡ ਲਾਈਨ ਕੀ ਹੁੰਦੀ ਆ, ਇਹਨਾਂ ਦੇ ਵਿੱਚ ਕੀ ਕੀ ਹੁੰਦਾ, ਕਿਵੇਂ ਇਹਨਾਂ ਦੀ ਟੇਕ ਕੇਅਰ ਕਰੀਦੀ ਆ ਤੇ ਕੀ ਫੂਡ ਪਾਉਂਦੇ ਨੇ ਇਹ ਤੇ ਕਿਵੇਂ ਟੇਕ ਕੇਅਰ ਕਰਦੇ ਆ ਘੋੜਿਆਂ ਦੀ। ਅੱਜ ਸਾਡੇ ਨਾਲ ਮੌਜੂਦ ਨੇ ਜਸ਼ਨਪ੍ਰੀਤ ਸਿੰਘ ਗਰੇਵਾਲ, ਜੋ ਕਿ Big Brother Stud Farm ਦਾਦ ਦੇ ਓਨਰ ਨੇ। ਆਓ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਜਸ਼ਨਪ੍ਰੀਤ ਸਿੰਘ ਗਰੇਵਾਲ। ਹੋਰ ਜੀ, ਕਿਵੇਂ ਹੋ ਵੀਰੇ?
ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ, ਤੁਸੀਂ ਠੀਕ ਹੋ?
ਵਧੀਆ ਵਧੀਆ ਵੀਰੇ।
ਹੋਰ?
ਵੀਰੇ, ਅੱਜ ਤੁਹਾਡੇ ਕੋਲ ਅਸੀਂ ਆਏ ਸੀਗੇ ਕਿ ਪਠਾਨ ਆ ਜਿਹੜਾ ਤੁਹਾਡਾ ਘੋੜਾ ਜੀ, ਉਹਦੀ ਅਸੀਂ ਬਰੀਫ ਇਨਫੋਰਮੇਸ਼ਨ ਲੈਣ ਲਈ ਤੇ ਕਿੱਥੇ ਕਿੱਥੇ ਉਹ ਸ਼ੋਅ ਜਿੱਤੇ ਆ, ਕਿੱਥੋਂ ਬਰੀਡ ਹੋਇਆ ਤੇ ਕਿਵੇਂ ਬਰੀਡ ਹੋਇਆ।
ਹਾਂਜੀ। ਵੀਰੇ, ਜਿਹੜਾ ਪਠਾਨ ਘੋੜਾ ਆਪਣੇ ਕੋਲ ਇਸ ਸਮੇਂ, ਉਹ ਕਾਲੇ ਕੰਟੇ ਦਾ ਪੁੱਤ ਆ ਤੇ ਉਹਦੀ ਮਾਂ ਘੋੜੀ ਹੈਗੀ ਆ ਮਨਾਰ, ਉਹ ਨਾਗ ਦੀ ਆ। ਮੇਰੇ ਘਰੇ ਹੀ ਜੰਮਿਆ ਤੇ ਮੈਂ ਹੀ ਉਹਨੂੰ ਵੱਡਾ ਕੀਤਾ ਵਾ। ਤੇ ਰਹੀ ਉਹਦੀ ਸ਼ੋਜ਼ ਦੀ ਇਨਫੋਰਮੇਸ਼ਨ ਦੀ ਗੱਲ, ਉਹ ਐਦਾਂ ਹੋਈ ਆ, ਨਕੰਦ ਤੋਂ ਲੈ ਕੇ, ਨਕੰਦ ਸਾਡੀ ਕੈਟਾਗਰੀ ਹੁੰਦੀ ਆ ਛੋਟਿਆਂ ਤੋਂ ਲੈ ਕੇ ਵੱਡੇ ਤੱਕ।
ਹਾਂਜੀ।
ਨਕੰਦ ਦੇ ਵਿੱਚ ਉਹ ਕਾਫੀ ਜਗ੍ਹਾ ਜਿੱਤਿਆ, ਫਿਰ ਦੋ ਦੰਦ ਦੇ ਵਿੱਚ ਕਾਫੀ ਜਗ੍ਹਾ ਜਿੱਤਿਆ, ਫਿਰ ਚਾਰ ਦੰਦ ਦੇ ਵਿੱਚ ਕਾਫੀ ਜਗ੍ਹਾ ਜਿੱਤਿਆ। ਉਹਦੇ ਚੋਂ ਇਹ ਆਲ ਓਵਰ ਇੰਡੀਆ ਦੇ ਵਿੱਚ ਹੀ ਆ ਜਾਂਦਾ ਜਿੱਥੇ ਜਿੱਥੇ ਇਹ ਘੋੜੇ ਨੇ ਆਪਣੀ ਜਿੱਤ ਹੋਈ ਆ। ਉਹਦੇ ਚੋਂ ਜਿਵੇਂ ਜੋਧਪੁਰ ਲਾ ਲਓ, ਜਾਂ ਤੁਸੀਂ ਹਨੂੰਮਾਨਗੜ੍ਹ ਰਾਜਸਥਾਨ ਦੇ ਵਿੱਚ ਲਾ ਲਓ, ਜਾਂ ਤੁਸੀਂ ਮੁਕਤਸਰ ਸਾਹਿਬ ਲਾ ਲਓ, ਜਾਂ ਤੁਸੀਂ ਮੋਗਾ ਸ਼ੋਅ ਲਾ ਲਓ, ਡਿਫਰੈਂਟ ਡਿਫਰੈਂਟ ਕੈਟਾਗਰੀਆਂ ਨੂੰ ਇਹ ਧੁਰ ਤੱਕ ਆਇਆ ਵਾ। ਅਤੇ ਹੁਣ ਬੇਸਿਕਲੀ ਇਹਨੇ ਰੀਸੈਂਟਲੀ ਦੋ ਸ਼ੋਅ ਜਿੱਤੇ ਆ, ਜਿਨ੍ਹਾਂ ਦਾ ਹੈਗਾ ਨਾਮ ਹਨੂੰਮਾਨਗੜ੍ਹ ਸ਼ੋਅ ਅਤੇ Moga show. Moga show India the one of the biggest show ਆ ਆਪਣੇ ਇੱਥੇ ਦਾ, ਅਤੇ ਉੱਥੇ ਇਹਨੇ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਆ। ਪਹਿਲੇ ਨੰਬਰ 'ਤੇ ਉੱਥੇ ਘੋੜਾ ਸੀਗਾ ਸ਼ਾਹਬਾਜ਼ ਅਤੇ ਸੈਕਿੰਡ ਘੋੜਾ ਸੀ ਆਪਣਾ ਪਠਾਨ, ਜਿਨ੍ਹਾਂ ਦੀ ਮੈਨੂੰ ਲੱਗਦਾ ਨੋਰਮਲ ਘੋੜਿਆਂ ਦੇ ਵਿੱਚ ਚੰਗੀ ਪਛਾਣ ਆ। ਉਹ ਦੋਨ ਬੰਦੇ ਇਹਨਾਂ ਨੂੰ, ਇਹ ਘੋੜਿਆਂ ਨੂੰ ਬਾਈ ਨੇਮ ਜਾਣਦੇ ਹੋਣਗੇ।
ਵੀਰੇ, ਪਠਾਨ ਦੀ ਏਜ ਕਿੰਨੀ ਆ?
ਪਠਾਨ ਚਾਰ ਦੰਦ ਹੋ ਗਿਆ ਇਸ ਟਾਈਮ। ਮਤਲਬ ਇਹ ਸਮਝ ਲਓ ਆਪਦੀ ਕੈਟਾਗਰੀ 'ਚ ਸਭ ਤੋਂ ਛੋਟਾ ਘੋੜਾ ਸੀ, ਜਿਹਦੀ ਏਜ ਸਭ ਤੋਂ ਘੱਟ ਸੀਗੀ। ਬਾਕੀ ਘੋੜੇ ਦੀ ਏਜ 'ਚ ਬਹੁਤ ਵੱਡੇ ਸੀਗੇ।
ਵੀਰੇ, ਮੋਗੇ ਸ਼ੋਅ ਤੇ ਘੋੜੇ ਆਏ ਕਿੰਨੇ ਸੀਗੇ?
ਘੋੜੇ ਉੱਥੇ ਵੀਰੇ ਕਾਫੀ ਐਂਟਰੀਆਂ ਹੁੰਦੀਆਂ ਹੁੰਦੀਆਂ। ਤੁਸੀਂ ਮੇਰੇ ਆਈਡੀਆ ਨਾਲ ਜਿੰਨਾ ਕੁ ਮੈਨੂੰ ਆਪਦੇ ਚੇਤੇ ਨਾਲ ਚੇਤਾ ਵੀ ਮੈਨੂੰ ਲੱਗਦਾ 47 ਦੇ ਅਰਾਊਂਡ ਬਾਊਂਡ ਉੱਥੇ ਘੋੜੇ ਸੀਗੇ ਇਸ ਸਮੇਂ।
ਤੇ ਵੀਰੇ, ਤੁਸੀਂ ਇਹ ਘੋੜੇ ਨੂੰ ਰੈਡੀ ਕਿਵੇਂ ਕਰਦੇ ਹੋ? ਇਹਨਾਂ ਦੀ ਖੁਰਾਕ ਤੁਸੀਂ ਟੇਕ ਕੇਅਰ ਕੌਣ ਕਰਦਾ ਤੇ ਕਿਵੇਂ ਕਰਦੇ ਹੋ ਤੁਸੀਂ ਇਹਨਾਂ ਦੀ?
ਵੀਰੇ, ਟੇਕ ਕੇਅਰ ਤਾਂ ਸਾਡੇ ਕੋਲ ਪਰਸਨਲੀ ਆਪਣੇ ਬੰਦੇ ਰੱਖੇ ਹੋਏ ਆ ਜਿਹੜੇ ਇਹਨਾਂ ਦੀ ਟੇਕ ਕੇਅਰ ਕਰਦੇ, ਉਹ ਰਾਜਸਥਾਨ ਤੋਂ ਪਰਸਨਲ ਬੰਦੇ ਨੇ, ਉਹਨਾਂ ਦੇ ਉੱਤੇ ਜੋ ਇਹਨਾਂ ਦੀ ਕਰਦੇ ਆ ਟੇਕ ਕੇਅਰ। ਬਾਕੀ ਅਸੀਂ ਸਾਰੇ ਨਾਲ ਮਿਲ ਕੇ ਕਰਦੇ ਆ, ਮੇਰਾ ਪਰਿਵਾਰ, ਮੇਰੇ ਚਾਚਾ ਜੀ ਜਾਂ ਮੇਰੇ ਫਾਦਰ, ਸਾਰੇ ਹੀ ਕਰਦੇ ਆ। ਅਤੇ ਦੂਸਰੀ ਗੱਲ ਰਹਿ ਗਈ ਉਹਨਾਂ ਦੀ ਕਿਵੇਂ ਤਿਆਰੀ ਕਰਦੇ ਆ, ਵੀਰੇ ਉਹ ਤਿਆਰੀ ਤਾਂ ਜਿਵੇਂ ਡਾਈਟ ਦੀ ਪ੍ਰੋਪਰ ਕੇਅਰ ਰੱਖਣੀ ਇਹਨਾਂ ਦੀ, ਇਹਨਾਂ ਨੂੰ ਪ੍ਰੋਪਰ ਐਕਸਰਸਾਈਜ਼ ਦੇਣੀ, ਇਹਨਾਂ ਦਾ ਪੂਰਾ ਪ੍ਰੋਪਰ ਧਿਆਨ ਰੱਖਣਾ ਵੀ ਕੀ ਇਹ ਐਕਟੀਵੇਸ਼ਨ ਇਹਨਾਂ ਦੀ ਬੋਡੀ 'ਚ ਜਾਂ ਕੀ ਇਹ ਆਪਦਾ ਬਿਹੇਵ ਕਰਦੇ ਨੇ। ਉਹ ਕੁੱਲ ਮਿਲਾ ਕੇ ਵੀ 0% ਵੀ ਆਪਾਂ ਇਹਦੇ 'ਚ ਢਿੱਲ ਨਹੀਂ ਵਰਤ ਸਕਦੇ, ਆਪਾਂ 100% ਆਪਦੇ ਐਫਰਟਸ ਦੇ ਕੇ ਘੋੜੇ ਨੂੰ ਇੱਕ ਰੈਡੀ ਕਰਨ 'ਤੇ ਬਹੁਤ ਮਿਹਨਤ ਨਾਲ ਚੱਲਦੇ ਪਏ ਨੇ।
ਵੀਰੇ, ਸ਼ੋਅ ਕੁਆਲਿਟੀ ਜਾਨਵਰ, ਜਿਵੇਂ ਆਪਾਂ ਦਰਸ਼ਕਾਂ ਨੂੰ ਦੱਸੀਏ ਕਿ ਸ਼ੋਅ ਕੁਆਲਿਟੀ ਜਾਨਵਰ ਤੇ ਆਪਾਂ ਕਹਿੰਦੇ ਆ ਕਿ ਘਰੇ ਨਾਰਮਲ ਰੱਖਣ ਵਾਲਾ ਘੋੜਾ, ਇਹ 'ਚ ਕੀ ਫਰਕ ਆ?
ਵੀਰੇ, ਸ਼ੋਅ ਕੁਆਲਿਟੀ ਜਾਨਵਰ ਦੇ ਵਿੱਚ ਦੇਖੋ ਜੀ, ਆਲ ਓਵਰ ਬਾਡੀ ਦਾ ਦੇਖ ਹੁੰਦਾ, ਜਿਵੇਂ ਪੂਰਾ ਉਹਦੇ ਕੰਨ ਕਿੰਨੇ ਸੋਹਣੇ ਆ, ਉਹਦੀ ਗਰਦਨ ਕਿੰਨੀ ਸੋਹਣੀ ਆ, ਉਹਦੇ ਲੈਂਥ ਕਿੰਨੀ ਜ਼ਿਆਦਾ, ਉਹਦੀ ਪਿੱਠ ਪੁੜੇ, ਆਲ ਓਵਰ ਬਾਡੀ ਉਹ ਮਜ਼ਬੂਤ ਕਿੰਨਾ, ਸਭ ਕੁਛ ਗਿਣਿਆ ਜਾਂਦਾ ਵਾ। ਤਾਂ ਉਹ ਬੰਦੇ ਨੂੰ ਜਿਵੇਂ ਜਿਵੇਂ ਤੁਸੀਂ ਇਹ ਲਾਈਨ 'ਚ ਆਏ ਜਾਓਗੇ ਵੀਰੇ, ਪੈਂਦੇ ਜਾਓਗੇ, ਤੁਹਾਨੂੰ ਪਤਾ ਲੱਗੀ ਚੱਲੂਗਾ, ਤੁਹਾਨੂੰ ਸਮਝ ਆ ਜੂਗੀ ਵੀ ਸ਼ੋਅ ਕੁਆਲਿਟੀ ਜਾਨਵਰ ਕਿੱਦਾਂ ਦਾ ਹੁੰਦਾ ਵਾ।
ਤੇ ਵੀਰੇ, ਜੱਜਸ ਜਿਵੇਂ ਸ਼ੋਅ ਤੇ ਤੁਸੀਂ ਜਾਂਦੇ ਹੋ, ਆਪਾਂ ਕਹਿੰਦੇ ਆ ਜਿਵੇਂ ਘੋੜਿਆਂ ਦੇ ਬਹੁਤ ਡਿਬੇਟਸ ਵੀ ਹੁੰਦੀਆਂ ਨੇ, ਡਿਸਪਿਊਟਸ ਵੀ ਹੁੰਦੇ ਆ ਕਿ ਇਹ ਘੋੜਾ ਜਿੱਤਿਆ ਨਹੀਂ, ਇਹ ਘੋੜਾ ਜਿੱਤਿਆ। ਇਹ 'ਚ ਤੁਸੀਂ ਦੇਖਦੇ ਕੀ ਹੋ ਸ਼ੋਅ 'ਚ, ਜੱਜਸ ਦੇਖਦੇ ਕੀ ਨੇ ਮੇਨ?
ਵੀਰੇ, ਜੱਜਿਸ ਦਾ ਤਾਂ ਤੁਹਾਨੂੰ ਜਿਹੜੀ ਕ੍ਰਾਈਟੀਰੀਆ ਹੁਣ ਮੈਂ ਦੱਸਿਆ ਵੀ ਆਲ ਓਵਰ ਬਾਡੀ ਉਹਨਾਂ ਨੇ ਦੇਖਣੀ ਆ, ਫਿਰ ਐਂਡ 'ਤੇ ਉਹਨਾਂ ਦੀ ਡਿਸਪਲੇ ਕਿੱਦਾਂ ਦੀ, ਉਹਨਾਂ ਦੀ ਪ੍ਰੈਜੈਂਟੇਸ਼ਨ ਕਿੱਦਾਂ ਦੀ ਆ ਘੋੜੇ ਦੀ ਇੱਕ ਦੀ, ਵੀ ਉਹ ਕੀ ਪ੍ਰੈਜੈਂਟ ਕਰਕੇ ਕਿੱਥੇ ਤੱਕ ਅਚੀਵ ਕਰ ਰਿਹਾ ਆਪਣੇ ਆਪ ਨੂੰ, ਉਹਦਾ ਮਤਲਬ ਸਾਰੇ ਨੰਬਰ ਲੱਗਦੇ ਆ।
ਹਾਂਜੀ।
ਜਿਹੜੇ ਹੁਣ ਬੰਦੇ ਕਹਿੰਦੇ ਆ, ਕਈ ਬੰਦੇ ਕਹਿ ਦਿੰਦੇ ਆ ਵੀ ਘੋੜਿਆਂ ਦਾ ਮੂੰਹ ਕਾਹਤੋਂ ਮਿਲਾਇਆ ਜਾਂਦਾ, ਉਹ ਮੂੰਹ ਇਸ ਲਈ ਮਿਲਾਇਆ ਜਾਂਦਾ ਵੀ ਬਹੁਤ ਮਿਨੀਮਮ ਡਿਫਰੈਂਸ ਹੁੰਦਾ ਪਹਿਲੇ, ਦੂਏ, ਤੀਏ ਦੇ ਵਿੱਚ, ਵੀ ਉਹ ਕਿਹੜੇ ਘੋੜੇ ਨੇ ਵੱਧ ਉੱਥੇ ਪ੍ਰੈਜੈਂਟ ਕੀਤਾ, ਕਿਹੜੇ ਘੋੜੇ ਨੇ ਵੱਧ ਆਪਦੀ ਚੰਗਾ ਆਪਣੇ ਆਪ ਨੂੰ ਡਿਸਪਲੇ ਕੀਤਾ, ਉਹ ਫਸਟ ਸੈਕਿੰਡ ਡਿਸਾਈਡ ਹੋ ਜਾਂਦਾ ਵਾ।
ਹਾਂਜੀ ਹਾਂਜੀ।
ਇਹੀ ਸੇਮ ਪ੍ਰੋਸੈਸ ਆ।
ਠੀਕ ਹੈ ਵੀਰੇ।
ਬਾਕੀ ਵੀਰੇ ਜੱਜਿਸ ਦੇਖਦੇ ਆ ਇਹਦਾ। ਤੁਹਾਨੂੰ ਇੱਕ ਸੱਚ ਦੱਸਾਂ ਜਿਹੜਾ ਲੋਕਾਂ ਨੂੰ ਸ਼ਾਇਦ ਵੀ ਨਹੀਂ ਵੀ ਪਤਾ ਹੋਣਾ, ਵੀ ਆਪਾਂ ਕਹਿੰਦੇ ਹਾਂ ਘੋੜੇ 'ਚ ਦੇਖਦੇ ਕੀ ਆ। ਵੀਰੇ, ਹੁਣ ਇੱਕ ਬੰਦੇ ਨੂੰ ਆਪਾਂ ਕਹਿ ਦਈਏ ਵੀ ਆਪਾਂ ਇੱਕ ਕੋਈ ਚੀਜ਼ ਦੇਖਣੀ ਆ, ਵੀ ਹਾਂ ਤੂੰ ਜਿਹਦੇ ਬਾਰੇ ਉਹਨੂੰ ਜਮਾਂ ਹੀ ਨੌਲੇਜ ਨਹੀਂ ਹੈਗੀ, ਉਹ ਕਿਵੇਂ ਦੱਸ ਦੂ ਵੀ ਮੈਂ ਇਹਦੇ 'ਚ ਕੀ ਦੇਖਣਾ ਵਾ?
ਹਾਂਜੀ
ਤਾਂ ਜਦੋਂ ਆਪਾਂ ਇਸ ਚੀਜ਼ ਦੇ ਉੱਤੇ ਵਰਕ ਔਨ ਕਰਦੇ ਹਾਂ, ਇਹਦੀ ਨੌਲੇਜ ਲੈਂਦੇ ਹਾਂ, ਇਹਦੇ 'ਚ ਪੈਂਦੇ ਹਾਂ, ਸਿਰਫ ਇੱਕ ਸ਼ੋਅ ਤੋਂ ਆਪਾਂ ਡਿਸਾਈਡ ਨਹੀਂ ਨਾ ਕਰ ਸਕਦੇ ਵੀ ਉਹਦੇ 'ਚ ਕੀ ਦੇਖਣਾ ਚਾਹੀਦਾ ਜਾਂ ਆਪਾਂ ਕੀ ਨਹੀਂ ਦੇਖਣਾ ਚਾਹੀਦਾ।
ਹਾਂਜੀ ਹਾਂਜੀ।
ਤੁਹਾਡੀ ਗਾਈਡੈਂਸ ਪ੍ਰੋਪਰ ਹੋਊਗੀ, ਫੇਰ ਹੀ ਤੁਹਾਨੂੰ ਪਤਾ ਲੱਗੂਗਾ ਨਾ ਵੀ ਉਹ ਚੀਜ਼ 'ਚ ਆਪਾਂ ਕੀ ਦੇਖ ਕੇ ਜੱਜਸ ਇਹਨੂੰ ਜਿਤਾਉਂਦੇ ਆ। ਜਿਹੜੇ ਜੱਜਸ ਹੁੰਦੇ ਆ, ਉਹਨਾਂ ਦਾ ਵੀ ਬਹੁਤ ਰਿਸਪੈਕਟਡ ਹੁੰਦੇ ਨੇ ਉਹ।
ਉਹਨਾਂ ਦਾ ਵੀ ਕਾਫੀ ਐਕਸਪੀਰੀਅੰਸ ਹੁੰਦਾ, ਉਹਨਾਂ ਨੂੰ ਵੀ ਕਾਫੀ ਨੌਲੇਜ ਹੁੰਦੀ ਆ, ਕਾਫੀ ਸਮਾਂ ਹੋ ਗਿਆ ਉਹਨਾਂ ਨੂੰ ਉਹ ਚੀਜ਼ਾਂ 'ਚ ਲੱਗੇ ਹੋਇਆਂ ਨੂੰ, ਫੇਰ ਹੀ ਉਹ ਇੱਕ ਡਿਸੀਜਨ 'ਤੇ ਆ ਕੇ ਘੋੜਾ ਜਿਤਾਉਂਦੇ ਨੇ। ਅਤੇ ਬਾਕੀ ਵੀਰੇ ਜੇ ਇਹ ਤਾਂ ਕਹਿ ਦਿਓ ਵੀ ਕੰਪੀਟੀਸ਼ਨ ਆ, ਜਿੱਤ ਹਾਰ ਤਾਂ ਦੁਨੀਆ 'ਤੇ ਬਣੀ ਆਈ ਆ, ਠੀਕ ਆ।
ਹਾਂਜੀ,
ਉਹ ਵੱਡੇ ਵੱਡੇ ਲੋਕ ਕਿਸੇ ਕਿਸੇ ਵੀ ਗੇਮ 'ਚ ਆਪਾਂ ਲਾ ਲਈਏ, ਕਿਸੇ ਵੀ ਸਪੋਰਟਸ 'ਚ ਲਾ ਲਈਏ ਆਪਾਂ, ਜਿੱਤ ਹਾਰ ਤਾਂ ਬਣਦੀ ਰਹਿੰਦੀ ਆ। ਇਹ ਤਾਂ ਆਪਾਂ ਨੂੰ ਇਹ ਫਿਰ ਵੀ ਪਾਰਟੀਸਪੇਟ ਕਰਨਾ ਵਾ, ਅੱਜ ਜਿੱਤ ਕੱਲ੍ਹ ਨੂੰ ਹਾਰ, ਕੋਈ ਮਿਹਨਤ, ਕੋਈ ਕਮੀ, ਕੋਈ ਹਰ ਚੀਜ਼ ਆਪਾਂ ਨੂੰ ਉਹ ਚੀਜ਼ 'ਤੇ ਵਰਕ ਔਨ ਕਰਨਾ ਪੈਂਦਾ ਘੋੜਿਆਂ 'ਚ ਜੇ ਆਪਾਂ ਅੱਗੇ ਵਧਣਾ ਵਾ। ਬੇਸਿਕਲੀ ਤਾਂ ਬਰੀਡਿੰਗ ਦਾ ਸੈਂਸ ਹੋਣੀ ਚਾਹੀਦੀ ਆ, ਬਰੀਡਿੰਗ ਦੇ ਡਿਫਰੈਂਟ ਡਿਫਰੈਂਟ ਵੇ ਨੇ ਵੀ ਆਪਾਂ ਕਿੱਦਾਂ ਦੇ ਕਰਨੇ ਆ। ਆਪਣਾ ਖੁਦ ਦਾ ਇੰਟਰਸਟ ਆ ਵੀ ਕਿਸੇ ਨੂੰ ਮੱਜੂ ਕੇ ਬਰੀਡ 'ਚ ਇੰਟਰਸਟ ਆ, ਕਿਸੇ ਨੂੰ ਅਲੀਸ਼ਨ ਲਾਈਨ 'ਚ ਇੰਟਰਸਟ ਆ, ਸਾਰਾ ਕੁਝ ਡਿਫਰੈਂਟ ਡਿਫਰੈਂਟ ਆ ਵੀ ਉਹਨਾਂ ਨੂੰ ਕਿਹਦੇ ਕਿਹਦੇ 'ਚ ਇੰਟਰਸਟ ਆ ਤੇ ਬੰਦਾ ਆਪਦੀ ਪ੍ਰੈਫਰੈਂਸ ਦੇ ਹਿਸਾਬ ਨਾਲ ਕੰਮ ਕਰਦਾ ਵਾ।
ਠੀਕ ਆ ਵੀਰੇ। ਤੇ ਦਰਸ਼ਕਾਂ ਨੂੰ ਦੱਸੋ ਜੀ, ਤੁਸੀਂ ਜਿਹੜਾ ਪਠਾਨ ਤੁਹਾਡਾ ਘੋੜਾ ਜੀ, ਉਹਦੇ ਮਦਰ ਫਾਦਰ ਤੇ ਉਹਦੀ ਥੋੜ੍ਹੀ ਪੀੜ੍ਹੀ ਬਾਰੇ ਕੁਛ ਨੌਲੇਜ।
ਵੀਰੇ ਪੀੜ੍ਹੀ ਇਹਦਾ ਜੀ, ਜਿਹੜਾ ਪਠਾਨ ਦਾ ਪਿਓ ਹੈਗਾ ਕਾਲਾ ਕੰਟ, ਕਾਲੇ ਕੰਟ ਦਾ ਪਿਓ ਹੈਗਾ ਅਲੀਸ਼ਾਨ, ਅਲੀਸ਼ਾਨ ਦਾ ਪਿਓ ਹੈਗਾ ਤੂਫਾਨ, ਇਹ ਠੀਕ ਆ।
ਹਾਂਜੀ
ਇਹਦੀ ਮਾਂ ਹੈਗੀ ਆ ਆਪਣੀ ਮਨਾਰ ਘੋੜੀ, ਉਹ ਹੈਗੀ ਆ ਨਾਗ ਦੀ, ਠੀਕ ਆ।
ਹਾਂਜੀ ਹਾਂਜੀ,
ਤੇ ਉਦੋਂ ਬਾਅਦ ਇਹਦੇ 'ਚ ਐਵੇਂ ਹੁੰਦਾ ਵੀ ਇਹ ਇੱਕ ਆਪਣੀ ਇਹਦੀ ਸਟ੍ਰੈਟਜੀ ਲਾ ਲਓ, ਚਾਹੇ ਇਹਦੀ ਬਲੱਡ ਲਾਈਨ ਬਹੁਤ ਚੰਗੀ ਆ, ਇਹਦੇ 'ਚ ਕੋਈ ਬਰੀਡਿੰਗ ਨਹੀਂ ਹੈਗੀ। ਇਹਦਾ ਇੱਕ ਸਾਈਡ ਸਾਰੀ ਮੱਜੂ ਕੇ ਆ ਤੇ ਇੱਕ ਸਾਈਡ ਸਾਰੀ ਅਲੀਸ਼ਾਨ ਆ, ਤੇ ਉਹਨਾਂ ਨੂੰ ਆਪਾਂ ਅੱਗੇ ਵਰਕ ਔਨ ਕਰ ਰਹੇ ਹਾਂ।
ਠੀਕ ਆ ਜੀ। ਮਤਲਬ ਤੁਸੀਂ ਕਹਿ ਰਹੇ ਹੋ ਜਿਵੇਂ ਮਾਲਵਾੜੀ ਤੇ ਮੱਝੂ ਦੀ ਦੋਨੇ ਮਿਕਸ ਆ।
ਵੀਰੇ ਮਾਰਵਾੜੀ ਹੁੰਦੇ ਨੇ ਇਹ ਬੇਸਿਕਲੀ, ਉਹਨਾਂ ਦਾ ਮਾਰਵਾੜੀ ਬਰੀਡ ਆ ਇਹ, ਮੱਜੂ ਕੇ ਮਿਕਸ ਆ।
ਹਾਂਜੀ ਹਾਂਜੀ
ਹਾਂਜੀ, ਦੋਨਾਂ ਦੋਨਾਂ ਬਰੀਡਸ ਦਾ ਇਹ ਮਿਕਸਚਰ ਆ ਜੋ ਆਪਣਾ ਲੈ ਕੇ ਆਇਆ। ਮੱਜੂ ਕੇ ਆਪਣੀ ਪੰਜਾਬ ਬਰੀਡ ਆ ਤੇ ਮਾਰਵਾੜੀ ਜਿਵੇਂ ਅਲੀਸ਼ਾਨ ਦੀ, ਉਹ ਬੰਦੇ ਵੈਲ ਨੋਨ ਹੀ ਨੇ, ਉਹਦੇ ਬਾਰੇ ਜਾਣਦੇ ਹੀ ਨੇ ਚੰਗੀ ਤਰ੍ਹਾਂ।
ਹਾਂਜੀ ਹਾਂਜੀ। ਤੇ ਵੀਰੇ ਅੱਗੇ ਤੁਸੀਂ ਹੁਣ ਕਿਹੜੇ ਕਿਹੜੇ ਜਾਨਵਰ ਤਿਆਰ ਕਰ ਰਹੇ ਹੋ ਸ਼ੋਆਂ ਵਾਸਤੇ?
ਵੀਰੇ ਅੱਗੇ ਤਾਂ ਮੈਂ ਜਿਵੇਂ ਆਪਦੀ ਬਰੀਡਿੰਗ ਕਰ ਰਿਹਾ, ਮੇਰੇ ਬਰੀਡਿੰਗ ਸੀਜ਼ਨ ਮਤਲਬ ਅੱਗੇ ਜੋ ਮੇਰੀ ਬਰੀਡਿੰਗ 'ਚੋਂ ਤਿਆਰ ਹੋ ਰਿਹਾ ਵਾ, ਉਹ ਮੇਰਾ ਇੱਕ ਬਹੁਤ ਵਧੀਆ ਕੋਲਟ ਆ ਅਬਲਕ ਕਲਰ ਦਾ, ਠੀਕ ਆ। ਉਹ ਸੰਪੂਰਨ ਉਹਦਾ ਨਾਮ ਆ, ਉਹ ਖੁਦ ਕਾਲੇ ਕੰਟੇ ਦਾ ਤੇ ਮਾਂ ਉਹਦੀ ਸਿੱਧਰਾਜ ਦੀ, ਮੇਰੀ ਫਾਰਮ ਦੀ ਲਾ ਲਓ ਇੰਡੀਆ ਦੀ ਬੈਸਟ ਬਰੂਡ ਮੇਅਰ ਆ, ਜਿਹੜਿਆਂ ਨੂੰ ਆਪਾਂ ਉਂਗਲਾਂ 'ਤੇ ਗਿਣ ਸਕਦੇ ਹਾਂ ਵੀ।
ਹਾਂਜੀ, ਜਿਹਦੇ ਬਾਰੇ ਤੁਸੀਂ ਸਰਤਾਜ ਬਾਰੇ, ਘੋੜੀ ਬਾਰੇ ਦੱਸ ਰਹੇ ਸੀਗੇ।
ਬਿਲਕੁਲ, ਵੀ ਉਹ ਆਪਾਂ ਜਿਹਦੇ ਆਪਾਂ ਉਂਗਲਾਂ 'ਤੇ ਗਿਣ ਸਕਦੇ ਹਾਂ ਵੀ ਉਹਨੇ ਬਹੁਤ ਚੰਗੇ ਰਿਜ਼ਲਟ ਦਿੱਤੇ ਨੇ, ਬਹੁਤ ਚੰਗਾ ਉਹਨੇ ਆਪਣਾ ਪ੍ਰੂਫ ਕਰਕੇ ਆਪਦੇ ਆਪ ਨੂੰ ਦਿਖਾਇਆ। ਖੁਦ ਵੀ ਉਹ ਸ਼ੋਜ਼ ਦੀ ਬਹੁਤਾਂ ਦੀ ਵਿਨਰ ਰਹੀ ਆ ਤੇ ਮਤਲਬ ਆਪਾਂ ਕਹਿੰਦੇ ਇੱਕ ਆਈਡਲ ਘੋੜੀ ਜਿੱਦਾਂ ਦੀ ਹੋ ਸਕਦੀ ਆ ਉੱਦਾਂ ਦੀ ਉਹ ਘੋੜੀ ਆ, ਠੀਕ ਆ। ਉਸ ਤੋਂ ਬਾਅਦ ਇੱਕ ਵਛੇਰਾ ਮੈਂ ਤਿਆਰ ਕਰ ਰਿਹਾ ਵਰਦਾਨ ਨਾਮ ਦਾ, ਉਹ ਖੁਦ ਸਪਤਾਸ਼ ਦਾ, ਸਪਤਾਸ਼ ਵੀ ਕਾਫੀ ਘੋੜਿਆਂ ਦਾ ਆਪਣੇ ਸ਼ੋਆਂ ਦਾ ਵਿਨਰ ਰਿਹਾ ਤੇ ਉਹਦੀ ਮਾਂ ਹੈਗੀ ਆ ਤੁਲਸੀ ਘੋੜੀ, ਉਹ ਹੈਗੀ ਆ ਅਲੀ ਸ਼ਾਮ ਦੀ, ਠੀਕ ਆ।
ਠੀਕ ਆ ਜੀ। ਹਾਂਜੀ, ਠੀਕ ਆ ਜੀ।
ਮਤਲਬ ਉਹ ਬਹੁਤ ਚੰਗਾ, ਬਹੁਤ ਸੋਹਣੀ ਮਾਰਕਿੰਗ ਦਾ, ਬਹੁਤ ਸੋਹਣੇ ਕਲਰ ਦਾ ਘੋੜਾ ਵਾ ਜਿਹੜਾ ਬਹੁਤ ਚੰਗਾ ਬਣ ਕੇ ਅੱਗੇ ਆਊਗਾ।
ਠੀਕ ਆ ਬਾਈ ਜੀ। ਵੀਰੇ ਜਿਵੇਂ ਤੁਹਾਡੇ ਪਠਾਨ ਦੇ ਰਿਜ਼ਲਟ ਆਪਣੇ ਮਾਰਕੀਟ 'ਚ ਆ ਚੁੱਕੇ ਨੇ ਜੀ?
ਵੀਰੇ ਇਹ ਜੇ ਘੋੜਾ ਆਪਣਾ ਚਾਰ ਦੰਦ ਹੋਇਆ ਹੀ ਆ, ਤਾਂ ਕਿ ਘੋੜੀਆਂ ਤੋਂ ਕਾਫੀ ਮੀਟ ਕਰਵਾਈਆਂ ਹੋਈਆਂ ਹੈਗੀਆਂ ਨੇ ਤੇ ਹੁਣ ਆ ਫਰਵਰੀ ਮਾਰਚ 'ਚ ਇਹਦੇ ਰਿਜ਼ਲਟ ਆ ਜਾਣਗੇ, ਠੀਕ ਆ।
ਠੀਕ ਆ ਜੀ। ਤੁਸੀਂ ਆਪਦੀਆਂ ਘੋੜੀਆਂ ਵੀ ਬਾਈ ਜੀ ਮਲਾਈਆਂ ਨੇ?
ਹਾਂਜੀ, ਮੈਂ ਆਪਦੀਆਂ ਘੋੜੀਆਂ ਵੀ ਮਿਲਾਈਆਂ ਹੋਈਆਂ, ਬਾਹਰੋਂ ਵੀ ਘੋੜੀਆਂ ਸਰਕਲ 'ਚੋਂ ਜਿਹੜੇ ਲੋਕ ਚਾਹਵਾਨ ਸੀ ਉਹਨਾਂ ਦੀਆਂ ਘੋੜੀਆਂ ਵੀ ਮਿਲਾਈਆਂ, ਮੇਰੇ ਯਾਰ ਦੋਸਤਾਂ ਦੀ ਉਹਨਾਂ ਦੀਆਂ ਘੋੜੀਆਂ ਵੀ ਇਹ ਤੋਂ ਮੀਟਿੰਗ ਨੇ।
ਠੀਕ ਆ ਜੀ। ਜੇ ਕਿਸੇ ਨੇ ਤੁਹਾਡੇ ਕੋਲ ਅਪਰੋਚ ਕਰਨੀ ਹੋਵੇ, ਤੁਸੀਂ ਸਟੱਡ ਸਰਵਿਸ ਦੀ ਫੀਸ ਕਿੰਨੀ ਲਓਗੇ?
ਬਾਕੀ ਵੀਰੇ ਬੇਸਿਕਲੀ ਮੇਰੀ ਫੀਸ ਹੈਗੀ 1 ਲੱਖ ਰੁਪਈਆ, ਠੀਕ ਆ। ਤੇ ਮੇਰਾ ਇੰਸਟਾਗ੍ਰਾਮ 'ਤੇ ਪੇਜ ਆ ਬਿਗ ਬ੍ਰਦਰ ਸਟੱਡ ਫਾਰਮ, ਉੱਥੇ ਕੋਈ ਅਪਰੋਚ ਕਰ ਸਕਦਾ, ਨਹੀਂ ਮੇਰਾ ਨੰਬਰ ਆ 29070042। ਤੁਸੀਂ ਮੈਨੂੰ ਉਹਦੇ 'ਤੇ ਕਾਲ ਕਰ ਸਕਦੇ ਹੋ ਅਤੇ ਮੇਰੇ ਨਾਲ ਕੰਟੈਕਟ ਕਰਕੇ ਆਪਾਂ ਗੱਲ ਕਰ ਸਕਦੇ ਹੋ।
ਠੀਕ ਹੈ ਜੀ, ਠੀਕ ਹੈ, thank you ਜੀ। ਮੈਂ ਯੁਵਰਾਜ ਸਿਟੀ ਹੈਡਲਾਈਨਸ ਵੱਲੋਂ, ਮੇਰੇ ਨਾਲ ਕੈਮਰਾਮੈਨ ਮੋਹਿਤ, ਤੇ ਅੱਗੇ ਵੀ ਤੁਹਾਨੂੰ ਇਹੋ ਜਿਹੀਆਂ ਬਹੁਤ ਸਾਰੀਆਂ ਵੀਡੀਓਜ਼ ਘੋੜਿਆਂ ਰਿਲੇਟਡ ਤੇ ਜਾਨਵਰਾਂ ਰਿਲੇਟਡ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ।